ਸੁਲਤਾਨਪੁਰ ਲੋਧੀ ਦੇ ਨਵਨਿਯੁਕਤ ਡੀਐਸਪੀ ਧੀਰੇਂਦਰ ਵਰਮਾ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਮੌਕੇ ਤੇ ਸੁਰੱਖਿਆ ਦੇ ਪੁਖਤਾ ਪ੍ਰਬੰਧਾਂ ਦਾ ਖਾਕਾ ਤਿਆਰ ਕੀਤਾ ਹੈ ਅਤੇ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਉਣ ਦੇਣ ਦਾ ਭਰੋਸਾ ਦਿੱਤਾ ਹੈ। ਚਾਰਜ ਸੰਭਾਲਣ ਮਗਰੋਂ ਕੀਤੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਡਿਊਟੀ ਦੌਰਾਨ ਨਸ਼ਾ ਤਸਕਰਾਂ ਉਹਨਾਂ ਦੇ ਨਿਸ਼ਾਨੇ ਤੇ ਨੇ ਅਤੇ ਉਹਨਾਂ ਖਿਲਾਫ ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ। ਇਸ ਦੇ ਨਾਲ ਡੀਐਸਪੀ ਵਰਮਾ ਨੇ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਦਾ ਹੱਲ ਵੀ ਜਲਦ ਪੱਕਾ ਕੱਢਣ ਦੀ ਗੱਲ ਆਖੀ ਹੈ। ਉਹਨਾਂ ਨੇ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਨੂੰ ਨਿਸ਼ਚਿੰਤ ਹੋ ਕੇ ਗੁਰੂ ਨਗਰੀ ਦੇ ਧਾਮਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਦੀ ਅਪੀਲ ਕੀਤੀ ਹੈ ਅਤੇ ਕਿਹਾ ਹੈ ਕਿ ਸੰਗਤਾਂ ਦੀ ਸੁਰੱਖਿਆ ਉਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਹੈ।
ਬਾਬਾ ਨਾਨਕ ਦੀ ਧਰਤੀ ਨੂੰ ਸਲਾਮ ਕਰਦਾ ਹਾਂ ਔਰ ਮੈਂ ਚਾਹੁੰਦਾ ਹਾਂ ਕਿ ਜੋ ਆਪਣੇ ਜਿੰਨੀ ਵੀ ਸਮੱਸਿਆ, ਅੱਜ ਮੇਰੀ ਮੁਲਾਕਾਤ ਸਾਰੇ ਜਰਨਲਿਸਟ ਭਾਈ ਭਾਈਆਂ ਦਾ ਨਾਲ ਦੇ ਨਾਲ ਹੋਈ, ਜਿੰਨੀ ਵੀ ਸਮੱਸਿਆਏਂ ਲੋਕਾਂ ਦੀ ਹੈ, ਉਹ ਤੁਸੀਂ ਜੋ ਮੇਰੇ ਸਾਹਮਣੇ ਵੀ ਰੱਖੀ ਹੈ। ਜਿਵੇਂ ਟ੍ਰੈਫਿਕ ਦੀ ਸਮੱਸਿਆ ਹੈ, ਉਹਦੇ 'ਚ ਪ੍ਰਮੁੱਖ ਹੈ। ਡਰੱਗ ਦੀ ਸਮੱਸਿਆ ਬਹੁਤ, ਜੋ ਸਰਕਾਰ ਦੀ ਵੀ ਪੂਰਾ ਮਿਸ਼ਨ ਹੈ ਯੁੱਧ ਨਸ਼ਾ ਵਿਰੁੱਧ, ਤੋ ਐਸਐਸਪੀ ਸਾਹਿਬ ਦੀ ਵੀ ਦਿਸ਼ਾ ਦਿਸ਼ਾ ਨਿਰਦੇਸ਼ ਹੈ ਕਿ ਇਹਦੇ ਖਿਲਾਫ ਸਾਨੂੰ ਸਖਤ ਤੇ ਸਖਤ ਐਕਸ਼ਨ ਲੈਣੇ ਹੈ, ਤਾਂ ਅਸੀਂ ਉਹ ਵੀ ਆਪਣਾ ਇੱਕ ਏਜੰਡਾ ਪ੍ਰਮੁੱਖ ਰਹੂਗਾ। ਉਹਦੇ ਇਲਾਵਾ ਜੈਸੇ ਜਿਹੜੇ ਆਪਣੇ ਗੁਰੂ ਪੁਰਬ ਜੋ ਆਪਣਾ ਪੰਜ ਪੰਜ ਨਵੰਬਰ ਨੂੰ ਜੋ ਆਪਣਾ ਪ੍ਰਮੁੱਖ ਤਿਉਹਾਰ ਆ ਰਿਹਾ ਹੈ, ਉਹਦੇ 'ਚ ਅਸੀਂ ਜੇ ਪਿਕ ਪਿਕ ਪਾਕਟਸ ਹੈ, ਜੇਬ ਕਤਰੇ ਤੇ ਮੋਟਰਸਾਈਕਲ ਚੋਰੀ ਤੇ ਟ੍ਰੈਫਿਕ ਦੀ ਸਮੱਸਿਆ, ਇਹਨਾਂ ਦੀ ਇਹ ਆਪਣਾ ਮੇਨਲੀ ਪ੍ਰੀਵੈਂਟਿਵ ਐਕਸ਼ਨ ਇਹਦੇ 'ਚ ਆਪਣਾ।